ਤਨਖਾਹੀਆ ਹੋਣ ਦੇ ਬਾਵਜੂਦ ਵੀ ਉਹ ਅਜੇ ਅੰਦਰੋਂ ਝੁਕ ਨਹੀਂ ਰਿਹਾ। ਇਹ ਚੀਜ਼ ਸਾਹਮਣੇ ਆ ਗਈ ਹੈ ਕਿ ਉਹ ਮਤਲਬ ਉਹਦੀ ਔਡੈਸਿਟੀ ਦੇਖੋ ਕਿ ਉਹ ਜਾ ਕੇ ਜਥੇਦਾਰ ਨੂੰ ਲਿਖਤੀ ਰੂਪ 'ਚ ਕਹਿ ਰਿਹਾ ਕਿ ਜਲਦੀ ਫੈਸਲਾ ਕਰ ਮੇਰਾ। ਜਿਹੜੀ ਉਹਨਾਂ ਦੀ ਡਿਲੇ ਹੈ ਉਹ ਠੀਕ ਹੈ, ਉਹ ਡਿਲੇ ਹੋਣੀ ਚਾਹੀਦੀ ਹੈ। ਉਹਦੇ ਪਿੱਛੇ ਮੈਂ ਇਹ ਦੇਖਦਾ ਕਿ ਵੀ ਜਿਸ ਤਰੀਕੇ ਦੇ ਨਾਲ Sukhbir Badal ਨੇ ਆਪਣਾ ਸਟੈਂਡ ਚੇਂਜ ਕੀਤਾ ਹੈ, ਉਹ because of delay ਹੀ ਹੈ। ਜੇ ਉਹ ਡਿਲੇ ਨਾ ਹੁੰਦੀ ਤੇ ਪਬਲਿਕ ਦੇ ਸਾਹਮਣੇ ਉਹਦਾ ਇਹ ਚਿਹਰਾ ਸਾਹਮਣੇ ਨਹੀਂ ਸੀ ਆਉਣਾ ਕਿ ਉਹ ਇੱਕ ਬਹਰੂਪੀਆ ਹੋ ਕੇ ਪਹਿਲਾਂ ਉਸਨੇ ਕਿਹਾ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਂਦਾ, ਉਹਦੇ ਵਿੱਚ ਵੀ ਉਸਨੇ ਮਤਲਬ ਕਲੈਰਿਟੀ ਨਾਲ ਉਹਨੇ ਨਿਮਾਣਾ ਸਿੱਖ ਹੋ ਕੇ ਨਹੀਂ ਗਿਆ, ਉਹਨੇ ਚਲਾਕੀ ਕੀਤੀ ਉੱਥੇ ਜਾ ਕੇ, ਉਸ ਲੈਟਰ ਦੇ ਵਿੱਚੋਂ ਇਹ ਝਲਕਦਾ। ਲੇਕਿਨ ਹੁਣ ਉਹ ਉਸ ਤੋਂ ਵੀ ਬੈਕ ਟਰੈਕ ਕਰ ਗਿਆ ਤੇ ਉਹ ਕਹਿ ਰਿਹਾ ਕਿ ਉਹ ਸਾਰਾ ਕੂੜ ਪ੍ਰਚਾਰ ਹੈ। ਸੋ ਇਹ ਚਿਹਰਾ ਉਹਦਾ ਤਾਂ ਹੀ ਨੰਗਾ ਹੋਇਆ ਕਿ ਜਿਹੜੀ ਇਹ ਡਿਲੇ ਕਰਕੇ ਹੋਇਆ।
ਚੰਡੀਗੜ੍ਹ ਦੇ ਮਾਮਲੇ ਨੂੰ ਲੈ ਕੇ ਹਰਿਆਣਾ ਦਾ ਦਾਅਵਾ ਦੁਬਾਰਾ ਤੋਂ, ਖਾਸ ਕਰਕੇ ਵਿਧਾਨ ਸਭਾ ਨੂੰ ਲੈ ਕੇ 10 ਏਕੜ 12 ਏਕੜ ਦਾ ਐਕਸਚੇਂਜ ਲੈਂਡ ਦਾ, ਉਹ ਆਉਣ ਵਾਲੇ ਦਿਨਾਂ 'ਚ ਕੀ ਸੂਰਤ ਹਾਲ ਜਾਂ ਉਹਦੇ ਮਤਲਬ ਕੀ, ਮਾਇਨੇ ਕੀ ਦੇਖ ਰਹੇ ਹੋ ਤੁਸੀਂ?
ਕਿ ਦਿੱਲੀ ਕੋਈ ਪਹਿਲੀ ਵਾਰੀ ਨਹੀਂ ਮੁੱਕਰੀ, ਸਿੱਖਾਂ ਦੇ ਨਾਲ ਵਾਅਦੇ ਕਰਕੇ ਪਹਿਲੀ ਵਾਰੀ ਨਹੀਂ ਮੁੱਕਰੀ ਜਾਂ ਪੰਜਾਬ ਦੇ ਨਾਲ ਵਾਅਦੇ ਕਰਕੇ ਪਹਿਲੀ ਵਾਰੀ ਨਹੀਂ ਮੁੱਕਰੀ। ਜਦੋਂ ਹਰਿਆਣਾ ਬਣਾਇਆ ਸੀ ਉਦੋਂ ਕਿਹਾ ਸੀ ਇਸ ਨੂੰ ਚੰਡੀਗੜ੍ਹ ਨੂੰ ਯੂਟੀ ਉਦੋਂ ਤੱਕ ਰੱਖਣਾ ਜਦੋਂ ਤੱਕ ਅਸੀਂ ਹਰਿਆਣਾ ਦੀ ਇੱਕ ਵੱਖਰੀ ਰਾਜਧਾਨੀ ਨਹੀਂ ਬਣਾ ਦਿਆਂਗੇ। ਤੇ ਹੁਣ ਉਹ ਵੱਖਰੀ ਰਾਜਧਾਨੀ ਨਹੀਂ ਬਣਾ ਰਹੇ, ਉਹ ਕਹਿੰਦੇ ਚੰਡੀਗੜ੍ਹ ਦੇ ਵਿੱਚ ਹੀ ਬਰਾਬਰ ਬਣਾਵਾਂਗੇ। ਭਰਾ ਮਾਰੂ ਜੰਗ ਕ੍ਰੀਏਟ ਕਰਨੀ ਆ ਉਹਨਾਂ ਨੇ, ਉਹ ਭਰਾ ਮਾਰੂ ਜੰਗ ਕ੍ਰੀਏਟ ਕਰਨ ਦੇ ਲਈ ਹੀ ਵਿਧਾਨ ਸਭਾ ਦੇ ਬਰਾਬਰ ਵਿਧਾਨ ਸਭਾ। ਸੋ ਇਹ ਕਾਲੇ ਅੰਗਰੇਜ਼ਾਂ ਨੇ ਉਹੀ ਝੰਡਾ ਚੱਕਿਆ ਹੋਇਆ, ਉਹੀ ਪਾਲਿਸੀ ਚੱਕੀ ਹੋਈ ਹੈ ਤੇ ਇਹ ਪੰਜਾਬ ਨੂੰ ਸਟੇਬਲ ਨਹੀਂ ਹੋਣ ਦੇਣਾ ਚਾਹੁੰਦੇ।
ਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Punjab ਦੇ ਵਿੱਚ ਕਈ ਤਰ੍ਹਾਂ ਦੇ ਮਾਮਲੇ ਇਸ ਟਾਈਮ ਚੱਲ ਰਹੇ ਨੇ ਔਰ ਖਾਸ ਕਰਕੇ ਗੱਲ ਕਰੀਏ ਤਾਂ ਮਾਮਲੇ ਉਲਝੇ ਵੀ ਪਏ ਨੇ। Sukhbir Badal ਦੁਬਾਰਾ ਤੋਂ ਅਕਾਲ ਤਖਤ ਗਏ, ਉਹਨਾਂ ਨੇ ਇੱਕ ਚਿੱਠੀ, ਇੱਕ ਲੈਟਰ ਉੱਥੇ ਲਿਖੀ। ਉਧਰ ਸੁਖਜਿੰਦਰ ਰੰਧਾਵਾ ਜਿਹੜਾ ਹਰਿਆਣਾ ਕਲੇਮ ਕਰ ਰਿਹਾ ਬਾਰ-ਬਾਰ ਕਿ ਸਾਨੂੰ ਜਿਹੜਾ ਆਪਣੇ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਧਾਨ ਸਭਾ ਲਈ ਜਗ੍ਹਾ ਦਿੱਤੀ ਜਾਏ, ਉਸ ਚੀਜ਼ ਨੂੰ ਲੈ ਕੇ ਉਹਨਾਂ ਨੇ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ। ਤੇ ਦੂਸਰੇ ਪਾਸੇ ਜਿਹੜਾ ਹੈ ਪੰਜਾਬ ਸਰਕਾਰ ਦਾ ਵਫਦ ਉਹ ਅੱਜ ਮਿਲਿਆ ਗਵਰਨਰ ਨੂੰ। ਕਾਫੀ ਸਾਰੇ ਮਾਮਲੇ ਨੇ, ਗੱਲਬਾਤ ਕਰਦੇ ਹਾਂ। Amarinder Singh ਜਿਹੜੇ ਨੇ ਐਨਾਲਿਸਟ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Amarinder Singh ਜੀ, ਜਿਸ ਤਰੀਕੇ ਦੇ ਨਾਲ ਮਾਮਲੇ ਮੈਂ ਸ਼ੁਰੂਆਤ ਕੀਤੀ ਵੀ ਬੜੇ ਉਲਝੇ ਪਏ ਨੇ ਔਰ ਖਾਸ ਕਰਕੇ ਸਭ ਤੋਂ ਪਹਿਲੇ ਆਪਾਂ ਮਾਮਲਾ Akali Dal ਦਾ ਲੈ ਲੈਂਦੇ ਹਾਂ, ਜਿਹਦੇ ਵਿੱਚ Akali Dal ਦੇ ਪ੍ਰਧਾਨ ਜਿਹੜੇ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਹਦੇ ਬਾਅਦ ਉਹਨਾਂ ਨੇ ਇੱਕ ਚਿੱਠੀ ਜਿਹੜੀ ਹੈ ਉਹ ਫਿਰ ਤੋਂ ਅਕਾਲ ਤਖਤ ਨੂੰ ਲਿਖੀ ਹੈ। ਤੇ ਇਸ ਦੇ ਬਾਰੇ 'ਚ ਤੁਹਾਡਾ ਕੀ ਹੈ ਵੀ ਆਉਣ ਵਾਲੇ ਦਿਨ ਕਿਸ ਤਰ੍ਹਾਂ ਦੇ ਹੋ ਸਕਦੇ ਆ? ਕਿਉਂਕਿ ਇੱਕ ਪਾਸੇ ਇਹ ਵੀ ਬਾਰ-ਬਾਰ ਗੱਲ ਕਹੀ ਜਾਂਦੀ ਵੀ ਖੇਤਰੀ ਪਾਰਟੀ ਦਾ ਜਿਹੜਾ ਜ਼ਿੰਦਾ ਰਹਿਣਾ ਬਹੁਤ ਜ਼ਰੂਰੀ ਹੈਗਾ, ਉਹਦਾ ਬਰਕਰਾਰ ਰਹਿਣਾ ਬਹੁਤ ਜ਼ਰੂਰੀ ਹੈਗਾ। ਦੂਸਰੇ ਪਾਸੇ ਇਸ ਤਰੀਕੇ ਦੀ ਜਿਹੜੀ ਇੱਕ ਸਿਆਸਤ ਦੇ ਵਿੱਚ ਗੁੰਝਲ ਪਈ ਹੋਈ ਹੈ, ਉਹ ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨ ਕਿਵੇਂ ਦੇ ਹੋਣਗੇ?
ਦੇਖੋ ਮੈਡਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੈ, ਉਸ ਦੀ ਵੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਜਿਹੜਾ ਤੁਸੀਂ ਇਹ ਮੁੱਦੇ ਦੋ ਟੱਚ ਕੀਤੇ ਹੈ, ਜਿਹੜਾ ਡੈਲੀਕੇਟ ਮੁੱਦਾ ਤਾਂ ਹੈਗਾ, ਦੇਖੋ ਸਪਿਰਚੁਅਲ ਪੁਆਇੰਟ ਆਫ View ਨਾਲ ਜਾਂ ਮੋਰਲ ਜਿਹੜਾ ਹੈਗਾ ਇਸ਼ੂ, ਉਹ Sukhbir Badal ਦਾ ਜਿਹੜਾ ਇਸ਼ੂ ਚੱਲ ਰਿਹਾ, ਉਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਤੇ ਜੇ ਮੈਂ ਤੁਹਾਨੂੰ ਆਪਣੀ ਵਿਊਜ਼ ਦੱਸਾਂ ਤੇ ਪਹਿਲਾਂ ਮੈਂ ਸੋਚਦਾ ਸੀ ਕਿ ਜਿਹੜੇ ਜਥੇਦਾਰ ਸਾਹਿਬ ਜੋ ਇਸ ਦੇ ਵਿੱਚ ਡਿਲੇ ਕਰ ਰਹੇ ਹੈ, ਉਹ ਸ਼ਾਇਦ ਠੀਕ ਨਹੀਂ ਹੈ, ਲੇਕਿਨ ਹੁਣ ਮੈਨੂੰ ਲੱਗ ਰਿਹਾ ਕਿ ਜਿਹੜੀ ਉਹਨਾਂ ਦੀ ਡਿਲੇ ਹੈ ਉਹ ਠੀਕ ਹੈ, ਉਹ ਡਿਲੇ ਹੋਣੀ ਚਾਹੀਦੀ ਹੈ। ਉਹਦੇ ਪਿੱਛੇ ਮੈਂ ਇਹ ਦੇਖਦਾ ਕਿ ਵੀ ਜਿਸ ਤਰੀਕੇ ਦੇ ਨਾਲ Sukhbir Badal ਨੇ ਆਪਣਾ ਸਟੈਂਡ ਚੇਂਜ ਕੀਤਾ ਹੈ, ਉਹ because of delay ਹੀ ਹੈ। ਜੇ ਉਹ ਡਿਲੇ ਨਾ ਹੁੰਦੀ ਤੇ ਪਬਲਿਕ ਦੇ ਸਾਹਮਣੇ ਉਹਦਾ ਇਹ ਚਿਹਰਾ ਸਾਹਮਣੇ ਨਹੀਂ ਸੀ ਆਉਣਾ ਕਿ ਉਹ ਇੱਕ ਬਹਰੂਪੀਆ ਹੋ ਕੇ ਪਹਿਲਾਂ ਉਸਨੇ ਕਿਹਾ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਂਦਾ, ਉਹਦੇ ਵਿੱਚ ਵੀ ਉਸਨੇ ਮਤਲਬ ਕਲੈਰਿਟੀ ਨਾਲ ਉਹਨੇ ਨਿਮਾਣਾ ਸਿੱਖ ਹੋ ਕੇ ਨਹੀਂ ਗਿਆ, ਉਹਨੇ ਚਲਾਕੀ ਕੀਤੀ ਉੱਥੇ ਜਾ ਕੇ, ਉਸ ਲੈਟਰ ਦੇ ਵਿੱਚੋਂ ਇਹ ਝਲਕਦਾ। ਲੇਕਿਨ ਹੁਣ ਉਹ ਉਸ ਤੋਂ ਵੀ ਬੈਕ ਟਰੈਕ ਕਰ ਗਿਆ ਤੇ ਉਹ ਕਹਿ ਰਿਹਾ ਕਿ ਉਹ ਸਾਰਾ ਕੂੜ ਪ੍ਰਚਾਰ ਹੈ। ਸੋ ਇਹ ਚਿਹਰਾ ਉਹਦਾ ਤਾਂ ਹੀ ਨੰਗਾ ਹੋਇਆ ਕਿ ਜਿਹੜੀ ਇਹ ਡਿਲੇ ਕਰਕੇ ਹੋਇਆ। ਮੈਨੂੰ ਇਹ ਲੱਗਦਾ ਕਿ ਬਈ ਜਥੇਦਾਰ ਸਾਹਿਬ ਨੂੰ ਸ਼ਾਇਦ ਇਹ ਉਹ ਉਸ ਨੂੰ ਡਾਈਜੈਸਟ ਨਹੀਂ ਕਰ ਪਾ ਰਹੇ ਸੀ ਉਸ ਚਿੱਠੀ ਨੂੰ, ਬਈ ਇਹ ਇਹਦੇ 'ਚ ਹਾਂ ਕਰ ਰਿਹਾ ਕਿ ਨਾ ਕਰ ਰਿਹਾ, ਕਿਉਂਕਿ ਜਿਹੜੇ ਐਲੀਗੇਸ਼ਨ ਉਸ 'ਤੇ ਲੱਗੇ ਹੈ ਤੇ ਐਲੀਗੇਸ਼ਨ ਤਾਂ ਜੱਗ ਜ਼ਾਹਰ ਹੈ, ਐਲੀਗੇਸ਼ਨ ਨਹੀਂ ਹੈ, ਰਾਦਰ ਜਿਸ ਚੀਜ਼ ਦੇ ਵਿੱਚ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਮਤਲਬ ਉਹ ਤਨਖਾਹੀਆ ਹੋਣ ਦੇ ਬਾਵਜੂਦ ਵੀ ਉਹ ਅਜੇ ਅੰਦਰੋਂ ਝੁਕ ਨਹੀਂ ਰਿਹਾ। ਇਹ ਚੀਜ਼ ਸਾਹਮਣੇ ਆ ਗਈ ਹੈ ਕਿ ਉਹ ਮਤਲਬ ਉਹਦੀ ਔਡੋਸਿਟੀ ਦੇਖੋ ਕਿ ਉਹ ਜਾ ਕੇ ਜਥੇਦਾਰ ਨੂੰ ਲਿਖਤੀ ਰੂਪ 'ਚ ਕਹਿ ਰਿਹਾ ਕਿ ਜਲਦੀ ਫੈਸਲਾ ਕਰ ਮੇਰਾ। ਫੈਸਲਾ ਤਾਂ ਜਥੇਦਾਰ ਨੇ ਕਰਤਾ ਕਿ ਤੂੰ ਤਨਖਾਹੀਆ ਹੈ, ਤੂੰ ਦੋਸ਼ੀ ਹੈ। ਕੀ ਫੈਸਲਾ ਚਾਹੁੰਦਾ ਹੁਣ ਉਹ? ਪਬਲਿਕ ਨੂੰ ਜਥੇਦਾਰ ਨੇ ਮੈਸੇਜ ਦੇ ਦਿੱਤਾ ਕਿ he is not competent, ਉਹ ਕੰਪੀਟੈਂਟ ਨਹੀਂ ਹੈ ਤੁਹਾਨੂੰ ਲੀਡ ਕਰਨ ਦਾ। ਉਹ ਕੀ ਫੈਸਲਾ ਚਾਹੁੰਦਾ ਸੁਖਬੀਰ ਇਸ ਤੋਂ ਅੱਗੇ?
ਜਿੱਥੋਂ ਤੱਕ ਲੀਡਰ ਦੀ ਗੱਲ ਕੀਤੀ ਜਾਏ, ਕੰਪੀਟੈਂਸ ਦੀ ਗੱਲ ਕੀਤੀ ਜਾਏ, ਪੰਜਾਬ ਬਹੁਤ ਲੰਮੇ ਸਮੇਂ ਤੋਂ ਦੇਖਿਆ ਜਾਏ ਤਾਂ ਲੀਡਰਲੈਸ ਜਿਹਾ ਹੋਇਆ ਪਿਆ। ਇਸ ਤਰ੍ਹਾਂ ਦੀ ਬਾਰ-ਬਾਰ ਗੱਲਾਂ ਉੱਭਰਦੀਆਂ, ਅਸੀਂ ਤਾਂ ਨਹੀਂ ਕਹਿ ਸਕਦੇ, ਨਾ ਸਾਨੂੰ ਕੋਈ ਹੱਕ ਹੈਗਾ ਕਹਿਣ ਦਾ ਪੱਤਰਕਾਰ ਹੋਣ ਦੇ ਨਾਤੇ, ਪਰ ਫਿਰ ਵੀ ਜਿਹੜੇ ਗੱਲਾਂ ਉੱਭਰ ਕੇ ਆਉਂਦੀਆਂ ਜਾਂ ਉਭਾਰ ਬਾਰ-ਬਾਰ ਇਸ ਗੱਲ ਦਾ ਹੁੰਦਾ ਕਿ ਇਹ ਗੱਲ ਕਿਤੇ ਨਾ ਕਿਤੇ ਬੁੱਧੀਜੀਵੀ ਜਾਂ ਇੱਕ ਤਰੀਕੇ ਦੇ ਨਾਲ ਕਹੀ ਜਾਂਦੀ ਹੈ ਵੀ ਨੁਮਾਇੰਦਗੀ ਜਿਹੜੀ ਹੈ ਉਹ ਠੀਕ ਠੀਕ ਤਰੀਕੇ ਦੇ ਨਾਲ ਪੰਜਾਬ ਨੂੰ ਨਹੀਂ ਮਿਲ ਰਹੀ ਹੈ। ਬਹੁਤ ਸਾਰੇ ਮੁੱਦੇ ਨੇ, ਸਿਰਫ ਆਪਾਂ ਪਾਸਟ ਦੀ ਗੱਲ ਨਾ ਕਰਦੇ ਹੋਏ ਜੇ ਵਰਤਮਾਨ 'ਚ ਵੀ ਦੇਖੀਏ ਤੇ ਮੁੱਦੇ ਜਿਹੜੇ ਨੇ ਉਲਝਣ ਬਹੁਤ ਜ਼ਿਆਦਾ ਹੈਗੀ ਹੈ। ਉਸ ਨੂੰ ਲੈ ਕੇ ਤੁਹਾਨੂੰ ਲੱਗਦਾ ਹੈ ਵੀ ਕੋਈ ਦਿਖ ਰਿਹਾ ਤੁਹਾਨੂੰ ਕਿ ਆਉਣ ਵਾਲੇ ਟਾਈਮ 'ਚ ਕੋਈ ਉਭਾਰ ਕਿਸੇ ਲੀਡਰ ਦਾ ਹੋਏਗਾ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਬਈ Akali Dal ਦੇ ਵਿੱਚ ਕੋਈ ਬੰਦਾ ਐਕਚੁਅਲ ਜਿਹੜੀ ਮਤਲਬ ਰੀਜਨਲਿਜ਼ਮ ਦੀ ਆਪਾਂ ਗੱਲ ਕਰਦੇ ਹਾਂ ਜਾਂ ਸਿੱਖ ਸੈਂਟੀਮੈਂਟ ਦੀ ਗੱਲ ਕਰਦੇ ਹਾਂ, ਕਿਉਂਕਿ ਦਿੱਲੀ ਦੀ ਵੀ ਇੰਟਰਪਲੇ ਹੈਗੀ ਹੈ ਵਿੱਚ। ਜਦੋਂ ਤੱਕ ਉਹ ਇੰਟਰਪਲੇ ਦਿੱਲੀ ਦਾ ਮਨ ਸਾਫ਼ ਨਹੀਂ ਹੋਏਗਾ, ਉਦੋਂ ਤੱਕ Akali Dal ਦੀ ਲੀਡਰਸ਼ਿਪ ਫ੍ਰੀ ਐਂਡ ਫੇਅਰ ਨਹੀਂ ਉੱਭਰ ਪਾਏਗੀ। ਉਹਨਾਂ ਦੇ ਪ੍ਰੋਟੀਜੀ ਹੀ ਉੱਭਰਨਗੇ, ਜੋ ਵੀ ਹੋਣਗੇ, ਜਿਸ ਤੇ ਉਹ ਹੱਥ ਰੱਖਣਗੇ ਉਹੀ ਬੰਦਾ ਜਿਹੜਾ ਹੈਗਾ ਸਰਵਾਈਵ ਕਰੇਗਾ। ਹੁਣ ਤੱਕ ਉਹਨਾਂ ਨੇ ਹੱਥ ਪ੍ਰਕਾਸ਼ ਸਿੰਘ ਬਾਦਲ ਤੇ ਰੱਖਿਆ ਹੋਇਆ ਸੀ ਤੇ ਅਜੇ ਕਲੀਅਰ ਨਹੀਂ ਹੈ ਕਿ ਉਹ ਹੱਥ ਉਹਨਾਂ ਨੇ ਸ਼ਿਫਟ ਕਰਕੇ ਸੁਖਬੀਰ ਤੇ ਰੱਖਤਾ ਕਿ ਨਹੀਂ ਰੱਖਿਆ। ਜੇ ਉਹ ਸੁਖਬੀਰ ਤੇ ਹੱਥ ਰੱਖ ਦੇਣਗੇ ਤੇ ਉਹ ਲੀਡਰ ਆਪਣੇ ਆਪ ਐਸਟੈਬਲਿਸ਼ ਹੋਣ ਲੱਗ ਜਾਏਗਾ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੇ ਸੁਖਬੀਰ ਦੇ ਉੱਪਰ ਉਸ ਤਰੀਕੇ ਨਾਲ ਹੱਥ ਨਹੀਂ ਰੱਖਿਆ ਜਿਸ ਤਰੀਕੇ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਉੱਪਰ ਉਹਨਾਂ ਨੂੰ ਕੌਨਫੀਡੈਂਸ ਸੀਗਾ ਔਰ ਉਸ ਦੀ ਉਹ ਕੈਪੇਬਿਲਿਟੀ ਦੇ ਉੱਪਰ ਉਹਨਾਂ ਨੂੰ ਇਤਬਾਰ ਸੀ, ਉਹ ਸੁਖਬੀਰ ਦੇ ਉੱਪਰ ਨਹੀਂ ਹੈ। ਤੇ ਇਸ ਕਰਕੇ ਇਹ ਸਾਰਾ ਟਰਮੋਇਲ ਹੋਇਆ ਹੋਇਆ। ਤੇ ਮੈਂ ਇਸ ਨੂੰ ਇਸ ਨਿਗਾਹ ਨਾਲ ਦੇਖਦਾ ਕਿ ਦਿੱਲੀ ਦੀ ਇੰਟਰਫੇਰੈਂਸ ਕਰਕੇ ਹੀ ਪੰਜਾਬ ਦੇ ਵਿੱਚ, ਨਾਲੇ ਉਹਨਾਂ ਨੂੰ ਸੂਟ ਵੀ ਕਰਦਾ ਕਿ ਰੀਜਨਲਿਜ਼ਮ ਉਹਨਾਂ ਦਾ ਏਜੰਡਾ ਹੈਗਾ। ਉੱਥੇ ਵੀ ਪਾਵਰ ਚੇਂਜ ਹੋ ਗਈ ਹੈ, ਕਾਂਗਰਸ ਦੀ ਜਗ੍ਹਾ ਆਰਐਸਐਸ ਪੱਖੀ ਬੰਦੇ ਆ ਗਏ ਜਿਹੜੇ ਕਹਿ ਰਹੇ ਆ ਕਿ ਅਸੀਂ ਵਨ ਨੇਸ਼ਨ ਵਨ ਕੋਡ ਔਰ ਇਹ ਸਾਰੀਆਂ ਗੱਲਾਂ ਕਰ ਰਹੇ ਆ ਉਹ, ਤੇ ਉਸ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਵੀ ਉਹ ਗੱਲ ਕਰ ਰਹੇ ਆ, ਅਸੀਂ ਕਨਸਟੀਟਿਊਸ਼ਨ ਵੀ ਚੇਂਜ ਕਰਨਾ, ਸੈਕੂਲਰਿਜ਼ਮ ਵੀ ਹਟਾਣਾ ਵਰਡ। ਸੋ ਇਸ ਤਰੀਕੇ ਦੀ ਜਦੋਂ ਮਾਨਸਿਕਤਾ ਦੇ ਬੰਦੇ ਉੱਥੇ ਆ ਗਏ ਆ ਤੇ ਇੱਥੇ ਵੀ ਸ਼ਿਫਟ ਹੋਣੀ ਦਿਖ ਰਹੀ ਹੈ ਉਹ।
ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਵਰਤਮਾਨ ਦੇ ਵਿੱਚ ਪੋਲਿਟਿਕਸ ਦੀ ਜੇ ਥੋੜੀ ਗੱਲ ਕਰ ਲਈਏ, ਬਹੁਤ ਉਲਝੀ ਪਈ ਹੈ ਪੋਲਿਟਿਕਸ, ਔਰ ਖਾਸ ਕਰਕੇ ਹੁਣ ਦੁਬਾਰਾ ਤੋਂ ਚੰਡੀਗੜ੍ਹ ਜਿਹੜਾ ਉਹ ਪ੍ਰੋਮੀਨੈਂਸ 'ਚ ਆ ਗਿਆ, ਫੋਕਸ 'ਚ ਆ ਗਿਆ, ਖਾਸ ਕਰਕੇ ਜੇ ਸੁਰਖੀਆਂ ਦੀ ਗੱਲ ਕੀਤੀ ਜਾਏ ਤੇ ਮੀਡੀਆ ਦੇ ਵਿੱਚ, ਔਰ ਉਹਦੇ ਵਿੱਚ ਚੰਡੀਗੜ੍ਹ ਦੇ ਮਾਮਲੇ ਨੂੰ ਲੈ ਕੇ ਹਰਿਆਣਾ ਦਾ ਦਾਅਵਾ ਦੁਬਾਰਾ ਤੋਂ, ਖਾਸ ਕਰਕੇ ਵਿਧਾਨ ਸਭਾ ਨੂੰ ਲੈ ਕੇ 10 ਏਕੜ 12 ਏਕੜ ਦਾ ਐਕਸਚੇਂਜ ਲੈਂਡ ਦਾ, ਉਹ ਆਉਣ ਵਾਲੇ ਦਿਨਾਂ 'ਚ ਕੀ ਸੂਰਤ ਹਾਲ ਜਾਂ ਉਹਦੇ ਮਤਲਬ ਕੀ, ਮਾਇਨੇ ਕੀ ਦੇਖ ਰਹੇ ਹੋ ਤੁਸੀਂ ਪੋਲੀਟੀਕਲ ਪੁਆਇੰਟ ਆਫ View ਦੇ ਨਾਲ?
ਦੇਖੋ, ਪੋਲੀਟੀਕਲ ਪੁਆਇੰਟ ਆਫ View ਨਾਲ ਆਪਾਂ ਇਹ ਕਹਾਂਗੇ ਕਿ ਦਿੱਲੀ ਕੋਈ ਪਹਿਲੀ ਵਾਰੀ ਨਹੀਂ ਮੁੱਕਰੀ, ਸਿੱਖਾਂ ਦੇ ਨਾਲ ਵਾਅਦੇ ਕਰਕੇ ਪਹਿਲੀ ਵਾਰੀ ਨਹੀਂ ਮੁੱਕਰੀ ਜਾਂ ਪੰਜਾਬ ਦੇ ਨਾਲ ਵਾਅਦੇ ਕਰਕੇ ਪਹਿਲੀ ਵਾਰੀ ਨਹੀਂ ਮੁੱਕਰੀ। ਜਦੋਂ ਹਰਿਆਣਾ ਬਣਾਇਆ ਸੀ ਉਦੋਂ ਕਿਹਾ ਸੀ ਇਸ ਨੂੰ ਚੰਡੀਗੜ੍ਹ ਨੂੰ ਯੂਟੀ ਉਦੋਂ ਤੱਕ ਰੱਖਣਾ ਜਦੋਂ ਤੱਕ ਅਸੀਂ ਹਰਿਆਣਾ ਦੀ ਇੱਕ ਵੱਖਰੀ ਰਾਜਧਾਨੀ ਨਹੀਂ ਬਣਾ ਦਿਆਂਗੇ। ਤੇ ਹੁਣ ਉਹ ਵੱਖਰੀ ਰਾਜਧਾਨੀ ਨਹੀਂ ਬਣਾ ਰਹੇ, ਉਹ ਕਹਿੰਦੇ ਚੰਡੀਗੜ੍ਹ ਦੇ ਵਿੱਚ ਹੀ ਬਰਾਬਰ ਬਣਾਵਾਂਗੇ। ਸੋ ਇਹ ਜਿਹੜਾ ਇੱਕ ਉਹਨਾਂ ਦੀ ਮਾਨਸਿਕਤਾ ਹੈਗੀ ਹੈ ਕਿ ਭਰਾ ਮਾਰੂ ਜੰਗ ਕ੍ਰੀਏਟ ਕਰਨੀ ਹੈ ਉਹਨਾਂ ਨੇ, ਉਹ ਭਰਾ ਮਾਰੂ ਜੰਗ ਕ੍ਰੀਏਟ ਕਰਨ ਦੇ ਲਈ ਹੀ ਵਿਧਾਨ ਸਭਾ ਦੇ ਬਰਾਬਰ ਵਿਧਾਨ ਸਭਾ, ਉਹ ਡਿਵੀਜ਼ਨ ਜਿਹੜਾ ਉਹ ਉਹਨਾਂ ਦਾ ਮਤਲਬ ਚਲਾਕੀ ਜਿਹੜੀ ਉਹ ਕਰ ਰਹੇ ਆ ਉਹ ਹੁਣ ਦੇਖੋ ਫਰੂਟਫੁਲ ਹੁੰਦੀ ਹੈ ਨਹੀਂ ਹੁੰਦੀ। ਦੂਜੇ ਪਾਸੇ ਵੀ ਜਿਹੜੀ ਆਪਾਂ ਦੇਖਦੇ ਹਾਂ ਕਿ ਬਈ ਕਿਸਾਨ ਐਜੀਟੇਸ਼ਨ ਚੱਲੀ ਹੈ, ਉਹਦੇ ਵਿੱਚ ਹਰਿਆਣੇ ਦਾ ਜਿਹੜਾ ਟੈਂਪਰਾਮੈਂਟ ਹੈ ਉਹ ਚੇਂਜ ਹੋਇਆ। ਜਿਸ ਤਰੀਕੇ ਦੇ ਨਾਲ ਹਰਿਆਣੇ ਦੀ ਇਲੈਕਸ਼ਨ ਉਹਨਾਂ ਨੇ ਕੰਟੈਸਟ ਕੀਤੀ ਹੈ ਕਿ 35 ਬਰਾਦਰੀਆਂ ਇੱਕ ਪਾਸੇ ਕਰਕੇ ਤੇ ਇੱਕ ਬਰਾਦਰੀ ਇੱਕ ਪਾਸੇ ਕਰਕੇ ਉਹਨਾਂ ਨੇ ਉਹਨਾਂ ਕੋਲੋਂ ਰਾਜ ਭਾਗ ਖੋਹਣ ਦੀ ਜਿਹੜੀ ਗੱਲ ਖੇਡੀ ਹੈ, ਉਹਦੇ ਵਿੱਚੋਂ ਹੀ ਮੈਂ ਸਮਝਦਾ ਕਿ ਵਿਧਾਨ ਸਭਾ ਦੇ ਬਰਾਬਰ ਵਿਧਾਨ ਸਭਾ ਬਣਾ ਦਿਓ ਤੇ ਇਹਨਾਂ ਦਾ ਕਦੀ ਏਕਾ ਹੋ ਹੀ ਨਾ ਸਕੇ। ਸੋ ਉਹ ਮਾਨਸਿਕਤਾ ਜਿਹੜੀ ਹੈ ਉਹ ਮੈਨੂੰ ਇਹਦੇ ਵਿੱਚ ਦਿਖ ਰਹੀ ਹੈ।
ਜਿੱਥੋਂ ਤੱਕ ਗੱਲ ਕੀਤੀ ਜਾਏ ਚੰਡੀਗੜ੍ਹ ਦੇ ਮਾਮਲੇ ਦੀ, ਬਾਰ-ਬਾਰ ਗੱਲ ਇਸ ਕਰਕੇ ਆਉਂਦੀ ਹੈ ਕਿਉਂਕਿ ਜਦੋਂ ਆਂਧਰਾ ਤੇ ਤੇਲੰਗਾਨਾ ਦੋ ਬਣੇ ਸੀ, ਆਂਧਰਾ ਚੋਂ ਨਿਕਲ ਕੇ ਤੇਲੰਗਾਨਾ ਵੀ ਇੱਕ ਸਟੇਟ ਬਣਿਆ ਸੀ, ਤੇ ਉਹ ਸਟੇਟ ਨੂੰ ਵੀ ਟੈਂਪਰੇਰੀ ਤਾਂ ਜ਼ਰੂਰ ਜਿਹੜਾ ਸੀਗਾ ਉਹ ਹੈਦਰਾਬਾਦ ਉਹਦੀ ਰਾਜਧਾਨੀ ਸੀ, ਫਿਰ ਉਹ ਜਿਹੜਾ ਅਰੇਂਜਮੈਂਟ ਸੀਗਾ ਟੈਂਪਰੇਰੀ ਹੁੰਦਾ ਔਰ ਸੰਵਿਧਾਨਿਕ ਤੌਰ ਤੇ ਵੀ ਟੈਂਪਰੇਰੀ ਹੁੰਦਾ। ਇਹੀ ਗੱਲ ਬਾਰ-ਬਾਰ ਪੰਜਾਬ ਵੱਲੋਂ ਵੀ ਕਹੀ ਜਾ ਰਹੀ ਹੈ ਕਿ ਟੈਂਪਰੇਰੀ ਕੀਤਾ ਗਿਆ ਸੀ। ਜਦੋਂ ਰੀਕਨਸਟੀਟਿਊਸ਼ਨ ਐਕਟ ਜਦੋਂ ਦੇਖੋ ਜਿਸ ਤਰੀਕੇ ਦੇ ਨਾਲ ਰੀਆਰਗੇਨਾਈਜੇਸ਼ਨ ਐਕਟ ਸੌਰੀ ਜਦੋਂ ਦੇਖੋ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉਹ ਟੈਂਪਰੇਰੀ ਫੇਜ਼ ਸੀਗਾ। ਕਿਉਂ ਨਹੀਂ ਹਜੇ ਤੱਕ ਜਿਹੜਾ ਹੈ ਹਰਿਆਣਾ ਨੇ ਆਪਣਾ ਵੱਖ ਜਿਹੜੀ ਰਾਜਧਾਨੀ ਬਣਾਈ ਹੈਗੀ?
ਦੇਖੋ, ਉਹਦੇ ਵਿੱਚ ਆਪਾਂ ਇੱਕ ਇੱਕ ਕੜੀ ਹੈ ਸਿਰਫ ਪੰਜਾਬ ਦੀ ਰਾਜਧਾਨੀ ਔਰ ਹਰਿਆਣੇ ਦੀ ਰਾਜਧਾਨੀ। 47 ਤੋਂ ਹੀ ਲੈ ਲਓ, ਪਹਿਲਾਂ ਲਾਹੌਰ ਤੋਂ ਰਾਜਧਾਨੀ ਉਜਾੜੀ ਗਈ, ਫਿਰ ਉਹ ਸ਼ਿਮਲੇ ਲੈ ਗਏ, ਸ਼ਿਮਲੇ ਤੋਂ ਪੱਟਤੀ, ਫਿਰ ਹੁਸ਼ਿਆਰਪੁਰ ਲੈ ਗਏ, ਹੁਸ਼ਿਆਰਪੁਰ ਤੋਂ ਪੱਟਤੀ, ਫਿਰ ਚੰਡੀਗੜ੍ਹ ਲਿਆਏ, ਫਿਰ ਹੁਣ ਚੰਡੀਗੜ੍ਹ ਤੋਂ ਵੀ ਪੱਟਤੀ, ਤੇ ਉਹ ਅਜੇ ਤੱਕ ਉਸ ਨੂੰ ਉਹ ਬੂਟੇ ਨੂੰ ਲੱਗਣ ਨਹੀਂ ਦੇ ਰਹੇ। ਉਹ ਸਾਈਕੀ ਜਿਹੜੀ ਹੈਗੀ ਆ, ਉਹ ਮੈਂ ਸਮਝਦਾ ਕਿ 1839 ਤੋਂ ਹੀ ਚੱਲੀ ਹੋਈ ਆ, 1849 ਤੋਂ। ਉਹ ਜਿਹੜਾ ਪੰਜਾਬ ਨੂੰ ਸਟੇਬਲਾਈਜ਼ ਨਹੀਂ ਹੋਣ ਦੇਣਾ, ਉਸੇ ਨੂੰ ਜਿਵੇਂ ਉਹ ਕੇਜਰੀਵਾਲ ਕਹਿੰਦਾ ਨਾ ਕਿ ਗੋਰੇ ਅੰਗਰੇਜ਼ ਚਲੇ ਗਏ, ਕਾਲੇ ਆ ਗਏ। ਸੋ ਇਹ ਕਾਲੇ ਅੰਗਰੇਜ਼ਾਂ ਨੇ ਉਹੀ ਝੰਡਾ ਚੱਕਿਆ ਹੋਇਆ, ਉਹੀ ਪਾਲਿਸੀ ਚੱਕੀ ਹੋਈ ਹੈ ਤੇ ਇਹ ਪੰਜਾਬ ਨੂੰ ਸਟੇਬਲ ਨਹੀਂ ਹੋਣ ਦੇਣਾ ਚਾਹੁੰਦੇ ਤੇ ਇਹ ਇਹਦੇ ਤੇ ਹੀ ਵਰਕ ਕਰ ਰਹੇ ਆ। ਉਸ ਨੂੰ ਉਸ ਪਰਸਪੈਕਟਿਵ ਤੋਂ ਦੇਖੋਗੇ, ਗੱਲ ਕਲੀਅਰ ਹੋਏਗੀ ਤੁਹਾਨੂੰ।
ਜੀ, ਥੋੜ੍ਹੀ ਜਿਹੀ ਸੁਧਾਰ ਲਹਿਰ ਦੀ ਵੀ ਗੱਲ ਕਰ ਲੈਂਦੇ, ਜਿਹੜਾ ਕਿ Akali Dal ਤੋਂ ਵੱਖ ਹੋਇਆ ਇੱਕ ਸੈਕਸ਼ਨ ਹੈਗਾ ਜਿਹੜਾ ਕਿ ਸੁਧਾਰ ਲਹਿਰ ਵੱਲ, ਉਹ ਵੀ ਲਗਾਤਾਰ ਆਪਣੇ ਤਰੀਕੇ ਦੇ ਨਾਲ ਜਦੋਜਹਿਦ ਕਰ ਰਹੇ ਨੇ। ਪਰ ਜਿੱਥੋਂ ਤੱਕ ਸ਼੍ਰੋਮਣੀ Akali Dal ਦੀ ਗੱਲ ਕਰੀਏ, ਸ਼੍ਰੋਮਣੀ Akali Dal ਬਾਦਲ ਦੀ, ਉਹ ਬਾਰ-ਬਾਰ ਕਹਿ ਰਹੇ ਨੇ ਕਿ ਸੁਧਾਰ ਲਹਿਰ ਵਾਲੇ ਜਿਹੜੇ ਨੇ ਉਹ ਸੁਧਾਰ ਘੱਟ ਕਰ ਰਹੇ ਨੇ ਤੇ ਉਹ ਮਤਲਬ ਕਿ ਕਨਫਿਊਜ਼ਨ ਜ਼ਿਆਦਾ ਕ੍ਰੀਏਟ ਕਰ ਰਹੇ ਨੇ ਇਹ। ਔਰ ਜੇ ਦੂਸਰੇ ਪਾਸੇ ਦੇਖਿਆ ਜਾਏ ਤਾਂ ਬਾਰ-ਬਾਰ ਇਹ ਗੱਲ ਉੱਭਰ ਕੇ ਆਉਂਦੀ ਹੈ ਕਿ ਜਦੋਂ ਵੀ ਕੋਈ ਮਤਲਬ ਜੇ ਸਿੱਖੀ ਦੀ ਗੱਲ ਕਰੀਏ ਜਾਂ ਪੰਜਾਬ ਦੇ ਮਸਲਿਆਂ ਦੀ ਗੱਲ ਕਰੀਏ, ਖਾਸ ਕਰਕੇ ਧਾਰਮਿਕ ਮਸਲਿਆਂ ਦੀ ਗੱਲ ਕਰੀਏ, ਸਾਰੀਆਂ ਸੰਪਰਦਾਵਾਂ ਜਾਂ ਸਾਰੇ ਜਿਹੜੇ ਵੀ ਸੈਕਟ ਨੇ ਅਲੱਗ ਹੋਏ, ਉਹ ਸਾਰੇ ਦੇ ਸਾਰੇ ਜੇ ਇੱਕ ਛਤਰੀ ਥੱਲੇ ਆ ਜਾਣ, ਇੱਕ ਤਰੀਕੇ ਦੇ ਨਾਲ ਇਕੱਠੇ ਹੋ ਜਾਣ, ਤੇ ਡੈਫੀਨੇਟਲੀ ਕੋਈ ਅਸਲ ਸੁਧਾਰ ਹੋ ਸਕਦਾ ਹੈ, ਕਿਉਂਕਿ ਯੂਨਿਟੀ is strength ਦੀ ਬਾਰ-ਬਾਰ ਗੱਲ ਜਿਹੜੀ ਹੈ ਅੱਗੇ ਰੱਖੀ ਜਾ ਰਹੀ ਹੈ। ਅਦਰਵਾਈਜ਼ ਕਹਿੰਦੇ ਆ ਵੀ ਨਹੀਂ ਤਾਂ ਫਿਰ ਖਿਲਾਰਾ ਜਾਂ ਜਿਸ ਤਰੀਕੇ ਦੇ ਨਾਲ ਟੁੱਟ ਫੁੱਟ ਜ਼ਿਆਦਾ ਹੋਣੀ ਹੈ।
ਦੇਖੋ, ਸੁਧਾਰ ਲਹਿਰ ਜਿਹੜੀ ਹੈਗੀ ਹੈ, ਉਹ ਹੈ ਤਾਂ ਪੋਲੀਟੀਕਲ ਐਕਟਿਵਿਜ਼ਮ ਹੀ ਹੈ। ਜਦੋਂ ਜਦੋਂ ਇਹ ਸੁਖਬੀਰ ਨੂੰ ਨਕਾਰਿਆ, ਸੁਖਬੀਰ ਦੀ ਲੀਡਰਸ਼ਿਪ ਦੇ ਵਿੱਚ Akali Dal ਨੂੰ ਪਬਲਿਕ ਨੇ ਨਕਾਰਿਆ, ਉਦੋਂ ਤਾਂ ਸਾਰੀ ਸੁਧਾਰ ਲਹਿਰ ਇਕੱਠੀ ਹੋ ਸੀਗੀ, ਸਾਰੇ ਇਕੱਠੇ ਹੀ ਸੀਗੇ, ਲੇਕਿਨ ਪਬਲਿਕ ਮੈਂਡੇਟ ਇਹਨਾਂ ਦੇ ਖਿਲਾਫ ਰਿਪੀਟਿਡਲੀ ਆਂਦੀ ਰਹੀ ਹੈ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਲਦੇ ਚਲਦੇ ਅੱਜ ਇਹ ਬਿਲਕੁਲ ਦੋ ਤੇ ਆ ਗਏ ਹੈ। ਤੇ ਦੋ ਦੇ ਵਿੱਚੋਂ ਵੀ ਇੱਕ ਘਰ ਰੁੱਸਿਆ ਬੈਠਾ ਹੈ, ਇੱਕ ਤਿੰਨ ਚੋਂ ਇੱਕ ਡਿਫੈਕਟ ਕਰ ਗਿਆ, ਇੱਕ ਰੁੱਸਿਆ ਬੈਠਾ ਹੈ ਤੇ ਇੱਕ ਜਿਹੜਾ ਹੈਗਾ ਉਹਨੇ ਵੀ ਰੁੱਸ ਜਾਣਾ, ਰੁੱਸੀ ਹੋਈ ਵਰਗੀ ਹੋਇਆ ਉਹ, ਤੇ ਉਹਦੇ ਨਾਲ ਵੀ ਮੇਰਾ ਖਿਆਲ ਸਤਿ ਸ੍ਰੀ ਅਕਾਲ ਇਹਨਾਂ ਦੀ ਹੈ ਨਹੀਂ ਹੈ। ਸੋ ਇਸ ਸਿਚੁਏਸ਼ਨ ਦੇ ਵਿੱਚ ਸੁਧਾਰ ਲਹਿਰ ਉਹਨਾਂ ਚੋਂ ਵੱਖਰੀ ਹੋ ਕੇ ਉਹ ਕਹਿ ਰਹੀ ਹੈ ਕਿ ਅਸੀਂ ਇਹਨੂੰ ਰਿਪਲੇਸ ਕਰ ਦਾਂਗੇ। ਉਹ ਜਿਹੜਾ ਹੈਗਾ ਪ੍ਰੋਬਲਮ ਤਾਂ ਏਜੰਡੇ ਦੀ ਹੈ। ਸੁਧਾਰ ਲਹਿਰ ਦਾ ਏਜੰਡਾ ਕੀ ਹੈ? ਕਿਉਂਕਿ Akali Dal ਨੇ ਜਿਹੜੀ ਪਾਵਰ ਗੇਨ ਕੀਤੀ ਹੈ, ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਕੀਤੀ ਹੈ। ਜਿਹੜਾ ਪਬਲਿਕ ਦਾ ਕੌਨਫੀਡੈਂਸ ਉਹਨੇ ਵਿਨ ਕੀਤਾ, ਅਨੰਦਪੁਰ ਦੇ ਮਤੇ ਤੇ ਕੀਤਾ ਹੈ। ਲੇਕਿਨ ਉਹ ਗੱਲ ਨਹੀਂ ਕਰ ਰਹੇ। ਹੁਣ ਉਹ ਗੱਲ ਕਰ ਰਹੇ ਹੈ ਆਰਐਸਐਸ ਦੇ ਪੱਖੀ, ਜਿਹੜੇ ਉਸ ਏਜੰਡੇ ਦੇ ਪੱਖੀ, ਬਈ ਇਹ ਇਹਨਾਂ ਦਾ ਰਾਜ ਹੈ ਦਿੱਲੀ 'ਚ ਤੇ ਇਹ ਨਾ ਰੁੱਸ ਜਾਣ, ਇਹਨਾਂ ਨੂੰ ਅਸੀਂ ਰਾਜੀ ਕਰੀਏ। ਸੋ ਜਿੰਨੀ ਦੇਰ ਇਹ ਉਹਨਾਂ ਨੂੰ ਰਾਜੀ ਕਰਨ ਦੇ ਚੱਕਰ 'ਚ ਰਹਿਣਗੇ, ਪੰਜਾਬ ਦੇ ਲੋਕੀ ਮੈਂ ਨਹੀਂ ਸਮਝਦਾ ਕਿ ਇਹਨਾਂ ਵੱਲ, ਇਹਨਾਂ 'ਚ ਆਪਣਾ ਕੌਨਫੀਡੈਂਸ ਸ਼ੋ ਕਰਨਗੇ। ਫਿਰ ਆਰਐਸਐਸ 'ਚ ਸਿੱਧਾ ਕਰ ਲੈਣ ਨਾ, ਇਹਨਾਂ ਦੇ ਵਾਇਆ ਕਿਉਂ ਕਰਨ ਆਰਐਸਐਸ 'ਚ ਕੌਨਫੀਡੈਂਸ? ਜਦੋਂ ਐਡੀ ਵੱਡੀ ਐਜੀਟੇਸ਼ਨ ਚੱਲੀ ਹੈ, ਅਜੇ ਤੱਕ ਵੀ ਤੁਹਾਨੂੰ ਸਮਝ ਨਹੀਂ ਲੱਗ ਰਹੀ। ਜੇ ਪੰਜਾਬ ਨੇ ਮੰਨ ਲਓ ਇਸ ਆਈਡੀਓਲੋਜੀ 'ਚ ਕੌਨਫੀਡੈਂਸ ਕਰਨਾ ਹੀ ਹੈ ਤੇ ਆਰਐਸਐਸ 'ਚ ਹੀ ਕਰ ਲੈਣਗੇ ਕੌਨਫੀਡੈਂਸ।
ਸਮਝਾਏਗਾ ਕੌਣ, ਰੁੱਸਿਆਂ ਨੂੰ ਮਨਾਏਗਾ ਕੌਣ? ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਗੱਲ ਤਾਂ ਅਸਲ ਦੇ ਵਿੱਚ ਜਿਹੜੀ ਹੈ ਚੀਜ਼ਾਂ ਨੂੰ ਸੰਭਾਲ ਕੇ ਰੱਖਣ ਦੀ, ਇਕੱਠਾ ਕਰਨ ਦੀ ਹੁੰਦੀ ਹੈ। ਜੇ ਇਸ ਤਰੀਕੇ ਦੇ ਨਾਲ ਸਿਰਫ ਰੁੱਸਾ ਰਸਾਈ ਦੇ ਵਿੱਚ ਹੀ ਕੰਮ ਜਿਹੜਾ ਹੈਗਾ ਵੱਧਦਾ ਚਲਿਆ ਗਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੇਨ ਗੱਲ ਕਰੀਏ ਪੰਜਾਬ ਦੀ, ਉਹਦਾ ਤਾਂ ਸੂਰਤ ਹਾਲ ਫਿਰ ਜ਼ਿਆਦਾ ਵਧੀਆ ਨਹੀਂ ਦੇਖਣ ਨੂੰ ਮਿਲਣਾ ਨਾ।
ਦੇਖੋ, ਪੰਜਾਬ ਤਾਂ ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਇਹਨੇ ਮੁਹਿੰਮ 'ਚ ਹੀ ਰਹਿਣਾ ਹੈ, ਕਿਉਂਕਿ ਇਹਨਾਂ ਦੀ ਜਿਹੜੀ ਸਾਈਕੀ ਮੇਲ ਨਹੀਂ ਖਾਂਦੀ ਦਿੱਲੀ ਨਾਲ। ਦਿੱਲੀ ਨੂੰ ਵੀ ਜੇ ਆਪਾਂ ਗੱਲ ਸਾਰੇ ਦਿੱਲੀ ਨੂੰ ਗੱਲ ਨਾ ਕਰੀਏ, ਪੰਜਾਬ ਦੇ ਏਜੰਡੇ ਨਾਲ ਸਾਊਥ ਇੰਡੀਆ ਨੂੰ ਕੋਈ ਪ੍ਰੋਬਲਮ ਨਹੀਂ ਹੈ, ਪੰਜਾਬ ਦੇ ਏਜੰਡੇ ਨਾਲ ਈਸਟ ਨੂੰ ਕੋਈ ਪ੍ਰੋਬਲਮ ਨਹੀਂ ਹੈ। ਪੰਜਾਬ ਦੇ ਏਜੰਡੇ ਨਾਲ ਪ੍ਰੋਬਲਮ ਹੈਗੀ ਤਾਂ ਓਨਲੀ ਕਾਊ ਬੈਲਟ ਨੂੰ ਹੈ। ਉਸ ਤੋਂ ਇਲਾਵਾ ਕਿਸੇ ਨੂੰ ਪੰਜਾਬ ਦੇ ਏਜੰਡੇ ਨਾਲ ਕੋਈ ਪ੍ਰੋਬਲਮ ਨਹੀਂ ਹੈ। ਸੋ ਇਹ ਜਿਹੜੀ ਪ੍ਰੋਬਲਮ ਹੈਗੀ ਹੈ, ਇਹ ਰਹਿਣੀ ਰਹਿਣੀ ਹੈ। ਇਹ ਕਦੋਂ ਮੁੱਕੇਗੀ, ਇਹ ਫਿਊਚਰ ਕੋਰਸ ਦੱਸੇਗਾ, ਪਰ ਇਹ ਪ੍ਰੋਬਲਮ ਸੌਰਟ ਆਊਟ ਨਹੀਂ ਹੋਣੀ, ਕਿਉਂਕਿ ਆਈਡੀਓਲੋਜੀਕਲ ਕਲੈਸ਼ ਹੈ। ਉਹ ਚਾਹੁੰਦੇ ਆ ਕਿ ਅਸੀਂ ਇਹਨਾਂ ਨੂੰ ਇੱਕੋ ਹੀ ਕਰ ਦਈਏ, ਜਜ਼ਬ ਕਰ ਦਈਏ ਇਹਨੂੰ ਵੀ ਕਾਊ ਬੈਲਟ ਹੀ ਬਣਾ ਦਈਏ ਪੰਜਾਬ ਨੂੰ। ਪੰਜਾਬ ਕਾਊ ਬੈਲਟ ਬਣ ਹੀ ਨਹੀਂ ਸਕਦਾ, ਕਿਉਂਕਿ ਅੱਧੇ ਤੋਂ ਵੱਧ ਪੰਜਾਬ ਤਾਂ ਉੱਧਰ ਪਿਆ। ਅਜੇ ਉਹ ਵੀ ਹੈਗਾ ਨਾ ਵਿੱਚ, ਉਹਨੂੰ ਵੀ ਕਾਊਂਟ ਕਰੋ, ਉਹਦੀ ਵੀ ਬੌਂਡਿੰਗ ਹੈਗੀ ਹੈ ਇਸ ਪੰਜਾਬ ਨਾਲ। ਭਾਵੇਂ ਪੋਲੀਟੀਕਲੀ ਤੁਸੀਂ ਉਹਨੂੰ ਲਾਈਨ ਮਾਰਤੀ ਹੈ, ਲੇਕਿਨ ਇੱਕ ਜਿਹੜੀ ਜੈਨੇਟਿਕ ਬੌਂਡਿੰਗ ਹੈਗੀ ਹੈ, ਉਹ ਹੈਗੀ ਆ ਉੱਥੇ ਵੀ। ਸੋ ਇਹ ਵੱਡਾ ਮਸਲਾ ਹੈ ਤੇ ਇਸ ਨੂੰ ਵੱਡੀ ਸਟੇਟਸਮੈਨਸ਼ਿਪ ਨਾਲ ਹੀ ਰਿਜ਼ੋਲਵ ਕੀਤਾ ਜਾ ਸਕਦਾ ਹੈ।
ਪਰ ਸਟੇਟਸਮੈਨਸ਼ਿਪ ਤੁਸੀਂ ਗੱਲ ਕੀਤੀ ਹੈ, ਸਟਾਲਵਰਡਸ ਦੀ ਗੱਲ ਹੁੰਦੀ ਹੈ, ਸਟੇਟਸਮੈਨਸ਼ਿਪ ਦੀ ਗੱਲ ਹੁੰਦੀ ਹੈ, ਡੈਫੀਨੇਟਲੀ ਉਹਦੇ ਲਈ ਇੱਕ ਚਿਹਰਾ ਚਾਹੀਦਾ ਹੈ, ਇੱਕ ਸੁਲਝਿਆ ਹੋਇਆ ਦਿਮਾਗ ਵੀ ਚਾਹੀਦਾ ਹੈ, ਇੱਕ ਸੁਲਝਿਆ ਹੋਇਆ ਸਾਰਾ ਜਿਹੜਾ ਹੈ ਦਾਰੋਮਦਾਰ ਚਾਹੀਦਾ ਹੈ। ਉਹਦੇ ਲਈ ਤੁਹਾਨੂੰ ਦਿਖਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਐਸਾ ਉਭਾਰ ਹੋਏਗਾ? ਕਿਉਂਕਿ ਹਜੇ ਲਗਾਤਾਰ ਜੇ ਗੱਲ ਕੀਤੀ ਜਾਏ ਪਿਛਲੀ ਲੰਮੇ ਸਮੇਂ ਤੋਂ ਜੇ ਸਿਆਸਤ ਦੀ ਗੱਲ ਕੀਤੀ ਜਾਏ, ਸਿਆਸਤ ਦੇ ਵਿੱਚ ਸਿਰਫ ਤੇ ਸਿਰਫ ਇਸ ਟਾਈਮ ਸਭ ਤੋਂ ਵੱਡੀ ਗੱਲ ਵੋਟਾਂ ਤੇ ਹੀ ਸਾਰੀ ਦੀ ਸਾਰੀ ਚੀਜ਼ ਜਿਹੜੀ ਹੈ ਉਹ ਘੁੰਮਦੀ ਹੈ। ਵੋਟਾਂ ਨੂੰ ਲੈ ਕੇ ਚਾਹੇ ਉਹ ਐਸਜੀਪੀਸੀ ਦੀਆਂ ਵੀ ਜੇ ਚੋਣਾਂ ਦੀ ਗੱਲ ਕੀਤੀ ਜਾਂਦੀ ਸੀਗੀ, ਉੱਥੇ ਵੀ ਜਿਹੜਾ ਵੋਟਾਂ ਦੀ ਹੀ ਖਿੱਚਤਾਨ ਸੀਗੀ। ਜੇ ਬਾਕੀ ਇਲਾਕਿਆਂ ਦੀ, ਚਾਹੇ ਉਹ ਤੁਸੀਂ ਐਮਸੀ ਦੀ ਪੰਚਾਇਤਾਂ ਦੀ ਗੱਲ ਕਰ ਲਓ ਜਾਂ ਫਿਰ ਮਿਊਨਿਸਪਲ ਕਾਰਪੋਰੇਸ਼ਨਸ ਦੀ ਗੱਲ ਕਰ ਲਓ, ਐਮਐਲਏਜ਼ ਦੀ ਗੱਲ ਕਰ ਲਓ, ਐਮਪੀਜ਼ ਦੀ ਗੱਲ ਕਰ ਲਓ, ਵੋਟਾਂ ਦਾ ਦਾਰੋਮਦਾਰ ਜਿਹੜਾ ਉਹ ਹਮੇਸ਼ਾ ਜਿਹੜਾ ਲੋਕਾਂ ਦੇ, ਆਮ ਲੋਕਾਂ ਦੇ ਮੁੱਦਿਆਂ ਨੂੰ ਪਿੱਛੇ ਧਕੇਲਦਾ ਕਿਤੇ ਨਾ ਕਿਤੇ।
ਦੇਖੋ, ਵੋਟਾਂ ਜਿੱਥੇ ਵੀ ਡੈਮੋਕ੍ਰੇਸੀ ਹੋਏਗੀ, ਵੋਟਾਂ ਦਾ ਰਾਜ ਹੋਏਗਾ, ਉੱਥੇ ਵੋਟਾਂ ਦੀ ਖਿੱਚੋਤਾਣ ਤਾਂ ਹੋਏਗੀ ਹੋਏਗੀ, ਲੇਕਿਨ ਉਸ ਤੋਂ ਪਰੇ ਜਿਹੜੀ ਮਾਨਸਿਕਤਾ ਹੈਗੀ ਆ, ਉਹ ਬਹੁਤ ਡੀਪ ਰੂਟਡ ਹੈ ਇੱਥੇ। ਵੋਟਾਂ ਨੂੰ ਕਿਸ ਤਰੀਕੇ ਦੇ ਨਾਲ ਕਮਿਊਨਲ ਐਂਗਲ ਨੂੰ ਫਲੇਅਰ ਅਪ ਕਰਨਾ ਹੈ, ਕਾਸਟ ਫੈਕਟਰ ਨੂੰ ਫਲੇਅਰ ਅਪ ਕਰਨਾ ਹੈ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਹੁਤ ਵੱਡੇ ਈਵਲਸ ਹੈਗੇ ਜਿਹੜੇ ਸਾਡੀ ਸੁਸਾਇਟੀ ਨੂੰ ਗ੍ਰਿਪ ਕਰ ਰਹੇ ਹੈ। ਵੋਟਾਂ ਦੀ ਗੱਲ ਤਾਂ USA 'ਚ ਵੀ ਹੈਗੀ ਹੈ, ਬਾਈਡਨ ਤੇ ਆਪਣਾ ਬਿਡਨ ਤੇ ਟਰੰਪ ਦੀ ਵੀ ਹੈਗੀ ਹੈ, ਲੇਕਿਨ ਉਹਨਾਂ ਨੇ ਹੈਂਡਸ਼ੇਕ ਕੀਤਾ ਹੈ।
ਆਪਾਂ ਸਾਰਿਆਂ ਨੇ ਦੇਖਿਆ ਕਿ ਕੱਲ ਟਰੰਪ ਨੇ ਜਾ ਕੇ ਬਾਈਡਨ ਨੂੰ ਹੈਂਡਸ਼ੇਕ ਕੀਤਾ ਤੇ ਬਾਈਡਨ ਨੇ ਉਹਨੂੰ ਕੌਨਫੀਡੈਂਸ ਦਵਾਇਆ ਕਿ ਟਰਾਂਸਫਰ ਆਫ ਪਾਵਰ ਬਿਲਕੁਲ ਵਧੀਆ ਹੋਏਗੀ, ਵਧਾਈ ਦਿੱਤੀ ਹੈ ਉਹਨੂੰ। ਸੋ ਇੱਥੇ ਇਦਾਂ ਨਹੀਂ ਹੋ ਸਕਦਾ, ਇੱਥੇ ਤਾਂ ਮਡ ਸਲਿੰਗਿੰਗ ਹੀ ਹੈ, ਅਸੀਂ ਤਾਂ ਇੱਕ ਦੂਜੇ ਦੀ ਪਗੜੀ ਲਾਣੀ ਜਾਣਦੇ ਹਾਂ। ਸੋ ਇਹ ਮਾਨਸਿਕਤਾ ਜਿਹੜੀ ਹੈਗੀ ਹੈ, ਇਹ ਅਸੀਂ ਕਦੋਂ ਸਿਵਲਾਈਜ਼ਡ ਹੋਵਾਂਗੇ, ਉਸ ਲੈਵਲ ਤੱਕ ਪਹੁੰਚ ਪਾਵਾਂਗੇ, ਪਹੁੰਚ ਵੀ ਪਾਉਂਦੇ ਹਾਂ ਕਿ ਨਹੀਂ ਪਹੁੰਚ ਪਾਉਂਦੇ? ਸਾਡੀ ਤਾਂ ਮਤਲਬ ਅਜੇ ਇਹ ਤਾਂ ਅਸੀਂ ਭਾਂਡੇ ਹੀ ਬੰਦਿਆਂ ਦੇ ਵੱਖਰੇ ਰੱਖੇ ਹੋਏ ਆ ਬੰਦਿਆਂ ਦੇ, ਕਿ ਰੋਟੀ ਖਵਾਉਣੀ ਹੈ ਤਾਂ ਬਾਹਰ ਬਹਿ ਕੇ ਖਵਾਉਣੀ ਹੈ, ਉਹਨੂੰ ਬਾਹਰ ਰੋਟੀ ਪਾਓ ਉਸ ਬੰਦੇ ਨੂੰ, ਉਹਦੇ ਤੋਂ ਹੀ ਨਹੀਂ ਅਸੀਂ ਉੱਪਰ ਉੱਠ ਪਾ ਰਹੇ।
ਤੁਸੀਂ ਮਡ ਸਲਿੰਗਿੰਗ ਦੀ ਗੱਲ ਕੀਤੀ, ਤੁਸੀਂ ਇੱਕ ਦੂਜੇ ਦੀ ਪੱਗ ਉਛਾਲਣ ਦੀ ਗੱਲ ਕੀਤੀ, ਤੁਸੀਂ ਭਾਂਡੇ ਵੱਖਰੇ ਕਰਨ ਦੀ ਗੱਲ ਕੀਤੀ। ਤੁਹਾਨੂੰ ਲੱਗਦਾ ਹੈ ਕਿ ਅਸੀਂ ਕਦੀ, ਜਿਵੇਂ ਤੁਸੀਂ ਸਿਵਲਾਈਜ਼ਡ ਹੋਣ ਦੀ ਗੱਲ ਕੀਤੀ, ਸੱਭਿਅ ਸਮਾਜ ਦੇ ਵਿੱਚ ਸੱਭਿਅਤਾ ਦੀ ਉਸ ਪਕੜ ਨੂੰ ਪਕੜ ਸਕਾਂਗੇ? ਕਿਉਂਕਿ ਬਹੁਤ ਲੰਮਾ ਸਮਾਂ ਗੁਜ਼ਰ ਗਿਆ, ਕਿੰਨਾ ਲੰਮਾ ਸਮਾਂ ਗੁਜ਼ਰ ਗਿਆ, ਹੁਣ ਤਾਂ ਚੀਜ਼ਾਂ ਜਿਹੜੀਆਂ ਸਮਝ ਆ ਜਾਣੀਆਂ ਚਾਹੀਦੀਆਂ ਸੀਗੀਆਂ। ਜੇ ਬਾਰ-ਬਾਰ ਆਪ ਨੂੰ ਖੁਦ ਹੀ ਖੋਰਾ ਲਾਈ ਜਾਵਾਂਗੇ, ਕਿਵੇਂ ਚੱਲੇਗਾ?
ਦੇਖੋ, ਸਮਝ ਤਾਂ ਤਾਂ ਨਾ ਜੇ ਫੋਰਸਸ, ਕਾਊਂਟਰ ਫੋਰਸਸ ਪਲੇ ਨਾ ਕਰ ਰਹੀਆਂ ਹੋਣ। ਜਦੋਂ ਆਈਡੀਓਲੋਜੀ ਹੀ, ਜੇ ਆਪਾਂ ਹੁਣ ਮਨੂ ਸਮ੍ਰਿਤੀ ਦੀ ਗੱਲ ਕਰੀਏ, ਉਹ ਤਾਂ ਕਹਿ ਰਿਹਾ ਇਹ ਲੀਗਲ ਹੈ, this is our right ਕਿ ਉਹਦੇ ਭਾਂਡੇ ਵੱਖਰੇ ਹੋਣੇ ਚਾਹੀਦੇ ਆ। ਉਹ ਬੰਦੇ ਰੂਲ ਕਰ ਰਹੇ ਆ ਤੇ ਉਹ ਭਾਂਡੇ ਇੱਕ ਕਿਵੇਂ ਹੋਣਗੇ? ਉਸ ਨੂੰ ਫਿਰ ਉਹ ਚਾਹੁੰਦੇ ਆ ਕਿ ਬਾਕੀ ਰਿਲੀਜਨਸ ਦੇ ਵਿੱਚ ਵੀ, ਬਾਕੀ ਕਮਿਊਨਿਟੀਜ਼ ਦੇ ਵਿੱਚ ਵੀ, ਜਿੱਥੇ ਤੱਕ ਸਾਡੀ ਪਕੜ ਨਹੀਂ ਹੈ, ਉਹਨਾਂ 'ਚ ਵੀ ਕਰਾਓ ਇਹ। ਸੋ ਉਹ ਜਿਹੜੀ ਫੋਰਸ ਜਿਹੜੀ ਹੈਗੀ ਹੈ, ਉਹ ਉਸ ਨੂੰ ਸਟੇਬਲਾਈਜ਼ ਨਹੀਂ ਹੋਣ ਦੇ ਪਾ ਰਹੀ, ਉਹ ਸਿਵਲਾਈਜੇਸ਼ਨ ਨੂੰ ਕਾਊਂਟਰ ਸਿਵਲਾਈਜੇਸ਼ਨ ਵੱਲ ਲੈ ਕੇ ਜਾ ਰਹੀ ਹੈ। ਉਹ ਕਲੈਸ਼ ਹੈ ਤੇ ਇਹਦੇ ਵਿੱਚੋਂ ਕਦੋਂ ਆਪਾਂ ਵਿਨ ਓਵਰ ਕਰਾਂਗੇ, ਇਹ ਫਿਊਚਰ ਦੇ ਵਿੱਚ ਹੈ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ ਜੀ।
ਗੱਲਾਂ ਬਹੁਤ ਸਾਰੀਆਂ ਕੀਤੀਆਂ ਨੇ। ਬੇਸ਼ੱਕ ਮੁੱਦਾ ਜਿਹੜਾ ਹੈ ਉਹ ਇਸ ਟਾਈਮ ਅਸੀਂ Akali Dal ਦੀ ਗੱਲ ਕੀਤੀ, ਉਹਨਾਂ ਦੇ ਪ੍ਰਧਾਨ ਦੀ ਗੱਲ ਕੀਤੀ ਤੇ ਚੰਡੀਗੜ੍ਹ ਦੀ ਗੱਲ ਕੀਤੀ, ਜਿਹਦੇ ਵਿੱਚ ਹੁਣ ਫੇਰ ਇੱਕ ਵਾਰੀ ਹਰਿਆਣਾ ਤੇ ਪੰਜਾਬ ਜਿਹੜੇ ਹੈ ਉਹਨਾਂ 'ਚ ਇੱਕ ਰੱਸਾਕਸ਼ੀ ਜਿਹੜੀ ਸ਼ੁਰੂ ਹੋ ਗਈ ਹੈ। ਪਰ ਬੇਸ਼ੱਕ ਇਹ ਗੱਲਾਂ ਮੁੱਦੇ ਬਰਕਰਾਰ ਨੇ, ਪਰ ਉਸ ਦੇ ਬਾਵਜੂਦ ਵੀ ਇਹਨਾਂ ਸਭ ਚੋਂ ਨਿਕਲ ਕੇ ਫਿਊਚਰ ਵੱਲ, ਜਿਹੜਾ ਭਵਿੱਖ ਦੀ ਗੱਲ ਹੈਗੀ ਹੈ, ਉਹਦੀ ਕਰਨੀ ਹਮੇਸ਼ਾ ਜ਼ਰੂਰੀ ਬਣਦੀ ਹੈ, ਕਿਉਂਕਿ ਬਾਕੀ ਗੱਲਾਂ ਤਾਂ ਸਾਰੇ ਕਰਦੇ ਆ, ਪਰ ਭਵਿੱਖ ਦੇ ਵਿੱਚ ਕੀ ਇਹਨਾਂ ਚੀਜ਼ਾਂ ਦਾ ਕੋਈ ਸੋਲੂਸ਼ਨ ਹੈ? ਗੱਲ ਤਾਂ ਉੱਥੇ ਹੀ ਹੈ ਨਾ ਕਿ ਚੀਜ਼ਾਂ ਦਾ ਸੋਲੂਸ਼ਨ, ਹੱਲ ਕੋਈ ਹੈ ਜਾਂ ਨਹੀਂ ਹੈਗਾ। ਹੱਲ ਭਵਿੱਖ ਦੀ ਗਰਭ ਦੇ ਵਿੱਚ ਕੀ ਹੈ, ਕਿਸੇ ਨੇ ਨਹੀਂ ਵੇਖਿਆ, ਪਰ ਹਮੇਸ਼ਾ ਉਹਦੇ ਲਈ ਜਿਹੜਾ ਬਾਰ-ਬਾਰ ਗੱਲ ਵੀ ਕੀਤੀ ਜਾਂਦੀ ਹੈ ਵੀ ਸੋਲੂਸ਼ਨ ਜ਼ਰੂਰ ਦੇਖਣਾ ਚਾਹੀਦਾ, ਕੋਈ ਨਾ ਕੋਈ ਕਿਸੇ ਤਰੀਕੇ ਦਾ ਹੱਲ ਜਿਹੜਾ ਉਹਦੇ ਵੱਲ ਜ਼ਰੂਰ ਤੱਕਣਾ ਚਾਹੀਦਾ ਹੈ। ਚੀਜ਼ਾਂ ਨੂੰ ਖਰਾਬ ਤੇ ਖੋਰਾ ਲਾਉਣ ਦੇ ਵਿੱਚ ਕਦੀ ਵੀ ਜਿਹੜੀ ਹੈ ਉਹ ਮਨੁੱਖਤਾ ਦੀ ਔਰ ਸਿਵਲਾਈਜੇਸ਼ਨ ਦਾ ਜਿਹੜਾ ਉਹ ਵਾਧਾ ਤਾਂ ਕਦੀ ਨਹੀਂ ਹੋ ਸਕਦਾ। ਸਾਡੇ ਲੀਡਰਸ ਨੂੰ, ਸਾਡੀ ਸਿਆਸਤ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਖਰਾਬਾ ਕਰਨ ਨਾਲ ਕਦੀ ਵੀ ਜਿਹੜਾ ਹੈ ਅੱਗਾ ਜਿਹੜਾ ਉਹ ਨਹੀਂ ਸੁਧਾਰਿਆ ਜਾ ਸਕਦਾ। ਇਸ ਕਰਕੇ ਉਹਨਾਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਯੂਨਾਈਟ ਹੋ ਕੇ ਆਪਣੇ ਖਿੱਤੇ ਲਈ ਸੋਚਣਾ ਜ਼ਰੂਰ ਚਾਹੀਦਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।